ਸੋਨਾ ਖਰੀਦਣ ਦੇ ਚਾਹਵਾਨਾਂ ਦੇ ਲਈ ਰਾਹਤ ਭਰੀ ਖਬਰ ਥੋੜੀ ਜ਼ਰੂਰ ਹੈ, ਕਿਉਂਕਿ ਪਿਛਲੇ ਦਿਨਾਂ 'ਚ ਅਸੀਂ ਦੇਖੀਏ ਤਾਂ ਸੋਨੇ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਸੀ। ਦਿੱਲੀ ਦੇ ਵਿੱਚ ਸੋਨਾ 1 ਲੱਖ ਨੂੰ ਪਾਰ ਕਰ ਗਿਆ ਸੀ ਤੇ ਜੇਕਰ ਭਾਰਤ ਪਾਕਿਸਤਾਨ ਦੇ ਵਿਚਕਾਰ ਜਿਹੜਾ ਤਣਾਅ ਦਾ ਮਾਹੌਲ ਜਦੋਂ ਹੋਇਆ, ਉਦੋਂ ਸੋਨੇ ਦੇ ਰੇਟ ਜ਼ਰੂਰ ਘਟਿਆ। ਔਰ ਜੇਕਰ 13 ਮਈ ਤੱਕ ਦੀ ਗੱਲ ਕਰੀਏ ਤਾਂ ਪਿਛਲੇ 13 ਮਈ ਤੱਕ ਜਿਹੜਾ ਸੋਨੇ ਦਾ ਰੇਟ ਤਕਰੀਬਨ 4000 ਰੁਪਏ ਘਟ ਚੁੱਕਾ ਸੀਗਾ ਤੇ ਹੁਣ ਤਕਰੀਬਨ ਸੋਨੇ ਦੀਆਂ ਕੀਮਤਾਂ ਜਿਹੜੀਆਂ ਸਥਿਰ ਨੇ, ਸੋਨੇ ਦੀਆਂ ਕੀਮਤਾਂ ਘਟੀਆਂ ਨੇ। ਬਾਜ਼ਾਰ ਦੇ ਵਿੱਚ ਉਤਰਾਅ ਚੜ੍ਹਾਅ ਵਿਚਾਲੇ ਸੋਨਾ ਨਿਵੇਸ਼ਕਾਂ ਦੀ ਪਹਿਲੀ ਪਸੰਦ ਬਣਿਆ ਹੋਇਆ ਹੈ। ਵੀਰਵਾਰ 15 ਮਈ ਯਾਨੀ ਕਿ ਅੱਜ ਸ਼ੁਰੂਆਤੀ ਕਾਰੋਬਾਰ ਦੇ ਵਿੱਚ 24 ਕੈਰਟ ਸੋਨਾ 96,050 ਰੁਪਏ ਪ੍ਰਤੀ 10 ਗ੍ਰਾਮ ਤੇ ਵਪਾਰ ਕਰ ਰਿਹਾ ਸੀ, ਜਦਕਿ ਗੁੱਡ ਰਿਟਰਨਸ Website ਦੇ ਅਨੁਸਾਰ ਚਾਂਦੀ ਦੀ ਕੀਮਤ 97,800 ਰੁਪਏ ਹੋ ਗਈ ਹੈ। ਇਸ ਦੇ ਨਾਲ ਹੀ 22 ਕੈਰਟ ਸੋਨਾ 88,040 ਦੀ ਦਰ ਦੇ ਨਾਲ ਵੇਚਿਆ ਜਾ ਰਿਹਾ ਤੇ 24 ਕੈਰਟ ਸੋਨੇ ਦੀ ਕੀਮਤ ਮੁੰਬਈ, ਕੋਲਕਾਤਾ ਤੇ ਚੇਨਈ ਦੇ ਵਿੱਚ ਪ੍ਰਤੀ 10 ਗ੍ਰਾਮ 96,050 ਰੁਪਏ ਹੈ। ਇਸੇ ਤਰ੍ਹਾਂ ਰਾਸ਼ਟਰੀ ਰਾਜਧਾਨੀ ਦੇ ਵਿੱਚ 24 ਕੈਰਟ ਸੋਨਾ 96,200 ਰੁਪਏ ਦੀ ਦਰ ਦੇ ਨਾਲ ਵੇਚਿਆ ਜਾ ਰਿਹਾ। ਮੁੰਬਈ ਦੇ ਵਿੱਚ 22 ਕੈਰਟ ਸੋਨਾ ਕੋਲਕਾਤਾ, ਬੈਂਗਲੁਰੂ, ਚੇਨਈ ਤੇ ਹੈਦਰਾਬਾਦ ਦੇ ਵਾਂਗ 88,040 ਰੁਪਏ ਹੈ। ਦਿੱਲੀ ਦੇ ਵਿੱਚ 22 ਕੈਰਟ ਸੋਨਾ ਪ੍ਰਤੀ 10 ਗ੍ਰਾਮ 88,190 ਰੁਪਏ ਤੇ ਵਪਾਰ ਕਰ ਰਿਹਾ ਹੈ। ਇਸੇ ਤਰ੍ਹਾਂ ਜੇਕਰ ਚਾਂਦੀ ਦੀ ਕੀਮਤ ਦੀ ਗੱਲ ਕਰੀਏ ਤਾਂ ਦਿੱਲੀ, ਕੋਲਕਾਤਾ ਤੇ ਮੁੰਬਈ ਦੇ ਵਿੱਚ ਚਾਂਦੀ 97,800 ਰੁਪਏ ਪ੍ਰਤੀ ਕਿਲੋਗ੍ਰਾਮ ਵਿਕ ਰਹੀ ਹੈ। ਚੇਨਈ ਦੇ ਵਿੱਚ ਸੋਨਾ 1 ਲੱਖ ਤੋਂ ਉੱਪਰ ਹੈ, ਯਾਨੀ ਕਿ 1,08,900 ਰੁਪਏ ਵਿਕ ਰਿਹਾ ਹੈ। ਸੋਨੇ ਦੇ ਨਿਵੇਸ਼ ਨੂੰ ਸਭ ਤੋਂ ਢੁਕਵਾਂ ਮੰਨਿਆ ਜਾਂਦਾ ਹੈ, ਕਿਉਂਕਿ ਕਿਸੇ ਵੀ ਮਹਿੰਗਾਈ ਦੇ ਨਾਲੋਂ ਵੱਧ ਰਿਟਰਨ ਦਿੰਦਾ ਹੈ। ਇਸ ਤੋਂ ਇਲਾਵਾ ਵਿਆਹਾਂ ਤੇ ਹੋਰ ਮੌਕਿਆਂ ਤੇ ਭਾਰਤ ਵਿੱਚ ਇਸ ਦੀ ਮੰਗ ਬਹੁਤ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਸੋਨੇ ਨੂੰ ਕਿਸੇ ਵੀ ਪਰਿਵਾਰ ਲਈ ਖੁਸ਼ਹਾਲੀ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਇਹੀ ਕਾਰਨ ਹੈ ਕਿ ਲੋਕ ਲਗਾਤਾਰ ਇਸ ਦੇ ਵੱਲ ਝੁਕਾਅ ਕਰਦੇ ਨੇ। ਸੋਨਾ ਖਰੀਦਣ ਦੇ ਚਾਹਵਾਨਾਂ ਦੇ ਲਈ ਰਾਹਤ ਭਰੀ ਖਬਰ ਥੋੜੀ ਜ਼ਰੂਰ ਹੈ, ਕਿਉਂਕਿ ਪਿਛਲੇ ਦਿਨਾਂ 'ਚ ਅਸੀਂ ਦੇਖੀਏ ਤਾਂ ਸੋਨੇ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਸੀ। ਦਿੱਲੀ ਦੇ ਵਿੱਚ ਸੋਨਾ 1 ਲੱਖ ਨੂੰ ਪਾਰ ਕਰ ਗਿਆ ਸੀ ਤੇ ਜੇਕਰ ਭਾਰਤ ਪਾਕਿਸਤਾਨ ਦੇ ਵਿਚਕਾਰ ਜਿਹੜਾ ਤਣਾਅ ਦਾ ਮਾਹੌਲ ਜਦੋਂ ਹੋਇਆ, ਉਦੋਂ ਸੋਨੇ ਦੇ ਰੇਟ ਜ਼ਰੂਰ ਘਟਿਆ। ਔਰ ਜੇਕਰ 13 ਮਈ ਤੱਕ ਦੀ ਗੱਲ ਕਰੀਏ ਤਾਂ ਪਿਛਲੇ 13 ਮਈ ਤੱਕ ਜਿਹੜਾ ਸੋਨੇ ਦਾ ਰੇਟ ਤਕਰੀਬਨ 4000 ਰੁਪਏ ਘਟ ਚੁੱਕਾ ਸੀਗਾ ਤੇ ਹੁਣ ਤਕਰੀਬਨ ਸੋਨੇ ਦੀਆਂ ਕੀਮਤਾਂ ਜਿਹੜੀਆਂ ਸਥਿਰ ਨੇ, ਸੋਨੇ ਦੀਆਂ ਕੀਮਤਾਂ ਘਟੀਆਂ ਨੇ। ਬਾਜ਼ਾਰ ਦੇ ਵਿੱਚ ਉਤਰਾਅ ਚੜ੍ਹਾਅ ਵਿਚਾਲੇ ਸੋਨਾ ਨਿਵੇਸ਼ਕਾਂ ਦੀ ਪਹਿਲੀ ਪਸੰਦ ਬਣਿਆ ਹੋਇਆ ਹੈ। ਵੀਰਵਾਰ 15 ਮਈ ਯਾਨੀ ਕਿ ਅੱਜ ਸ਼ੁਰੂਆਤੀ ਕਾਰੋਬਾਰ ਦੇ ਵਿੱਚ 24 ਕੈਰਟ ਸੋਨਾ 96,050 ਰੁਪਏ ਪ੍ਰਤੀ 10 ਗ੍ਰਾਮ ਤੇ ਵਪਾਰ ਕਰ ਰਿਹਾ ਸੀ, ਜਦਕਿ ਗੁੱਡ ਰਿਟਰਨਸ Website ਦੇ ਅਨੁਸਾਰ ਚਾਂਦੀ ਦੀ ਕੀਮਤ 97,800 ਰੁਪਏ ਹੋ ਗਈ ਹੈ। ਇਸ ਦੇ ਨਾਲ ਹੀ 22 ਕੈਰਟ ਸੋਨਾ 88,040 ਦੀ ਦਰ ਦੇ ਨਾਲ ਵੇਚਿਆ ਜਾ ਰਿਹਾ ਤੇ 24 ਕੈਰਟ ਸੋਨੇ ਦੀ ਕੀਮਤ ਮੁੰਬਈ, ਕੋਲਕਾਤਾ ਤੇ ਚੇਨਈ ਦੇ ਵਿੱਚ ਪ੍ਰਤੀ 10 ਗ੍ਰਾਮ 96,050 ਰੁਪਏ ਹੈ। ਇਸੇ ਤਰ੍ਹਾਂ ਰਾਸ਼ਟਰੀ ਰਾਜਧਾਨੀ ਦੇ ਵਿੱਚ 24 ਕੈਰੇਟ ਸੋਨਾ 96,200 ਰੁਪਏ ਦੀ ਦਰ ਦੇ ਨਾਲ ਵੇਚਿਆ ਜਾ ਰਿਹਾ ਹੈ। ਮੁੰਬਈ ਦੇ ਵਿੱਚ 22 ਕੈਰੇਟ ਸੋਨਾ ਕੋਲਕਾਤਾ, ਬੈਂਗਲੁਰੂ, ਚੇਨਈ ਤੇ ਹੈਦਰਾਬਾਦ ਦੇ ਵਾਂਗ 88,040 ਰੁਪਏ ਹੈ। ਦਿੱਲੀ ਦੇ ਵਿੱਚ 22 ਕੈਰੇਟ ਸੋਨਾ ਪ੍ਰਤੀ 10 ਗ੍ਰਾਮ 88,190 ਰੁਪਏ ਤੇ ਵਪਾਰ ਕਰ ਰਿਹਾ ਹੈ। ਇਸੇ ਤਰ੍ਹਾਂ ਜੇਕਰ ਚਾਂਦੀ ਦੀ ਕੀਮਤ ਦੀ ਗੱਲ ਕਰੀਏ ਤਾਂ ਦਿੱਲੀ, ਕੋਲਕਾਤਾ ਤੇ ਮੁੰਬਈ ਦੇ ਵਿੱਚ ਚਾਂਦੀ 97,800 ਰੁਪਏ ਪ੍ਰਤੀ ਕਿਲੋਗ੍ਰਾਮ ਵਿਕ ਰਹੀ ਹੈ। ਚੇਨਈ ਦੇ ਵਿੱਚ ਸੋਨਾ 1 ਲੱਖ ਤੋਂ ਉੱਪਰ ਹੈ, ਯਾਨੀ ਕਿ 1,08,900 ਰੁਪਏ ਵਿਕ ਰਿਹਾ ਹੈ। ਸੋਨੇ ਦੇ ਨਿਵੇਸ਼ ਨੂੰ ਸਭ ਤੋਂ ਢੁਕਵਾਂ ਮੰਨਿਆ ਜਾਂਦਾ ਹੈ ਕਿਉਂਕਿ ਕਿਸੇ ਵੀ ਮਹਿੰਗਾਈ ਦੇ ਨਾਲੋਂ ਵੱਧ ਰਿਟਰਨ ਦਿੰਦਾ ਹੈ। ਇਸ ਤੋਂ ਇਲਾਵਾ ਵਿਆਹਾਂ ਤੇ ਹੋਰ ਮੌਕਿਆਂ ਤੇ ਭਾਰਤ ਵਿੱਚ ਇਸ ਦੀ ਮੰਗ ਬਹੁਤ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਸੋਨੇ ਨੂੰ ਕਿਸੇ ਵੀ ਪਰਿਵਾਰ ਲਈ ਖੁਸ਼ਹਾਲੀ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਇਹੀ ਕਾਰਨ ਹੈ ਕਿ ਲੋਕ ਲਗਾਤਾਰ ਇਸ ਦੇ ਵੱਲ ਝੁਕਾਅ ਕਰਦੇ ਨੇ।